ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਾਂ ਤੁਹਾਡੇ ਲਈ ਅੱਜ ਕਲੈਕਸ਼ਨ ਲੈ ਕੇ ਆਏ ਹਾਂ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸਾਰੇ ਸੂਟ ਰੈਡੀ ਹੋਏ ਆ। ਵਿੰਟਰ ਕਲੈਕਸ਼ਨ ਰਹੂਗੀ, ਪਸ਼ਮੀਨੇ ਦੇ ਸੂਟ ਰਹਿਣਗੇ, ਨਿਊ ਡਿਜ਼ਾਈਨ ਰਹਿਣਗੇ, ਸਾਰੇ ਨਿਊ ਕਲਰ ਰਹਿਣਗੇ। ਮੈਸੇਜ ਆਉਂਦੇ ਆ ਕਿ ਫੈਬਰਿਕ ਕਿਹੜਾ ਆ, ਦੁਪੱਟਾ ਕਿਹੜਾ ਆ, ਵਰਕ ਕਿਹੜਾ, ਤਾਂ ਇਸ ਕਰਕੇ ਪਲੀਜ਼ ਤੁਸੀਂ ਵੀਡੀਓ ਨੂੰ ਪ੍ਰੋਪਰ ਦੇਖਿਆ ਕਰੋ। ਪੂਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਿੰਦੇ ਆ। ਵੀਡੀਓ ਬਣਾਉਣ ਦਾ ਪਰਪਸ ਇਹ ਹੁੰਦਾ ਕਿ ਹਰ ਚੀਜ਼ ਦੀ ਜਾਣਕਾਰੀ ਆਪਾਂ ਤੁਹਾਨੂੰ ਦੇ ਸਕੀਏ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਉੱਥੇ ਜਾ ਕੇ ਵੀ ਤੁਸੀਂ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਇਹ ਸਾਰੇ ਸੂਟਾਂ ਦੀਆਂ ਵੀਡੀਓ ਆਪਾਂ ਉੱਥੇ ਵੀ ਅਪਲੋਡ ਕਰਦੇ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, WhatsApp number ਰਹੂਗਾ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ। ਪਸ਼ਮੀਨਾ ਫੈਬਰਿਕ ਰਹੂਗਾ ਜੀ, ਰੂਬੀ ਦਾ ਪਸ਼ਮੀਨਾ ਰਹੂਗਾ। ਬਹੁਤ ਹੀ ਪਿਆਰਾ ਜਿਹਾ ਇਹ ਕਲਰ ਆ, ਇਹ ਨਿਊ ਜਿਹਾ ਸ਼ੇਡ ਆ, ਬੜਾ ਪਿਆਰਾ ਜਿਹਾ ਕਲਰ ਰਹੂਗਾ ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਇਹਦੇ ਉੱਪਰ ਵਰਕ ਕੀਤਾ ਹੋਇਆ। ਠੀਕ ਹੈ, ਬੇਸ ਕਲਰ ਦੀ ਆਪਾਂ ਇਹਦੇ ਵਿੱਚ ਇਦਾਂ ਕਲੀਆਂ ਦਾ ਪੈਟਰਨ ਦਿੱਤਾ ਹੋਇਆ, ਕਲੀਆਂ ਰਹਿਣਗੀਆਂ ਬੇਸ ਕਲਰ ਦੀਆਂ ਇਦਾਂ। ਠੀਕ ਹੈ ਜੀ, ਪੂਰੇ ਫਰੰਟ ਤੇ ਕਲੀਆਂ ਆ ਗਈਆਂ ਜੀ ਤੇ ਨੀਚੇ ਆਪਾਂ ਇਦਾਂ ਬੰਚ ਦਿੱਤੇ ਹੋਏ ਆ, ਇਹ ਬੰਚ ਰਹਿਣਗੇ ਨੀਚੇ ਘੇਰੇ ਦੇ ਉੱਪਰ ਇਦਾਂ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਜੋ ਕਿ ਆਪਾਂ ਇਹਦੇ ਉੱਪਰ ਲਾਏ ਆ, ਸਰਦਾਰੀ ਜਿਹੇ ਸ਼ੇਡ ਆ ਤੇ ਸੋਬਰ ਸਿੰਪਲ, ਤੇ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰੋ। ਥੋੜਾ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਆਪਾਂ ਇਹਨੂੰ। ਪਿਆਰੇ ਜਿਹੇ ਸ਼ੇਡ ਦੇ ਉੱਪਰ ਉੱਠ ਕੇ ਆਏ ਆ ਤੇ ਨਿਊ ਜਿਹਾ ਪੈਟਰਨ ਰੈਡੀ ਹੋਇਆ। ਇਦਾਂ ਘੇਰਾ ਆ ਗਿਆ, ਕਲੀਆਂ ਰਹਿਣਗੀਆਂ ਤੇ ਬਹੁਤ ਹੀ ਪਿਆਰਾ ਜਿਹਾ ਇਹ ਸ਼ੇਡ ਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਬਾਰਡਰ, ਇਦਾਂ ਆਪਾਂ ਸਲੀਵਸ ਦੇ ਉੱਪਰ ਬਾਰਡਰ ਐਡ ਔਨ ਕੀਤਾ ਹੋਇਆ। ਸ਼ੇਡ ਤੁਸੀਂ ਚੈੱਕ ਕਰੋ, ਬੜੇ ਪਿਆਰੇ ਜਿਹੇ ਸ਼ੇਡ ਦਿੱਤੇ ਹੋਏ, ਸੋਬਰ ਜਿਹੇ ਸਰਦਾਰੀ ਜਿਹੇ ਕਲਰ। ਇਦਾਂ ਇਹਦੀਆਂ ਸਲੀਵਸ ਰਹਿਣਗੀਆਂ ਤੇ ਲੇਸ ਦੀ ਆਪਾਂ ਨੂੰ ਬੇਸ ਕਲਰ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਸਲੀਵਸ ਤੇ ਵੀ ਆਪਾਂ ਇਦਾਂ ਬੇਸ ਕਲਰ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਜੇ ਆਪਾਂ ਡਾਰਕ ਕਰਦੇ ਤਾਂ ਜ਼ਿਆਦਾ ਹੀ ਹੋ ਜਾਣਾ ਸੀ, ਇਸ ਕਰਕੇ ਬੇਸ ਕਲਰ ਦੀ ਸੋਬਰ ਸਰਦਾਰੀ ਜਿਹਾ ਸੂਟ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ। ਹਾਂਜੀ, ਇਹ ਆ ਗਈ ਇਹਦੀ ਸਲਵਾਰ, ਸੈਮੀ ਪਟਿਆਲਾ ਸਲਵਾਰ ਰੱਖੀ ਆਪਾਂ ਤੇ ਪਿਓਰ ਚਨੌਨ ਦਾ ਬੇਸ ਕਲਰ ਦਾ ਹੀ ਆਪਾਂ ਦੁਪੱਟਾ ਰੱਖਿਆ ਤੇ ਦੁਪੱਟੇ ਨੂੰ ਵੀ ਆਪਾਂ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਬੇਸ ਕਲਰ ਦੀ। ਦੁਪੱਟਾ ਆਪਾਂ ਇਹਦੇ ਨਾਲ ਟਾਈ ਡਾਈ ਵੀ ਕਰ ਸਕਦੇ ਹਾਂ ਆਪਾਂ, ਜਿੱਦਾਂ ਵਰਕ ਦੇ ਕਲਰ ਇਹਦੇ ਚ ਐਡ ਔਨ ਕਰਕੇ, ਬਟ ਇਹ ਚੁਆਇਸ ਹੁੰਦੀ ਆ ਆਪਣੀ ਆਪਣੀ। ਇਹ ਇਹਨਾਂ ਨੂੰ ਬੇਸ ਕਲਰ ਦਾ ਪਸੰਦ ਹੈ ਤਾਂ ਆਪਾਂ ਬੇਸ ਕਲਰ ਦਾ ਰੱਖਿਆ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਠੀਕ ਹੈ ਜੀ, ਪਸ਼ਮੀਨੇ ਦਾ ਫੈਬਰਿਕ ਰਹੂਗਾ ਤੇ ਪਿਓਰ ਚਨੌਨ ਦਾ ਦੁਪੱਟਾ। ਹਾਂਜੀ, ਇਹ ਵੀ ਆਪਣਾ ਪਸ਼ਮੀਨੇ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਚੈੱਕ ਮੈਚਿੰਗ ਸੂਟ ਰਹੂਗਾ ਪਸ਼ਮੀਨੇ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਇਹ ਕਲਰ ਸ਼ੇਡ ਹੈ ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਇਹਦੇ ਉੱਪਰ ਡਿਜ਼ਾਈਨ ਕੀਤਾ ਆ।
ਕਲਰ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸ਼ੇਡ ਆ ਤੇ ਇਹਦੀ ਬਹੁਤ ਹੀ ਪਿਆਰੀ ਜੀ ਆਪਾਂ ਇਹਦਾ ਨੈਕ ਰੈਡੀ ਕੀਤੀ ਆ। ਠੀਕ ਹੈ ਜੀ, ਇਹ ਸਟਿਚਿੰਗ ਦੇ ਵਿੱਚ ਹੁੰਦਾ। ਇਹਦਾ ਘੇਰਾ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਆਪਾਂ ਇਹਦੇ ਘੇਰੇ ਤੇ ਕੰਮ ਕੀਤਾ ਆ। ਪਲੇਨ ਪੈਚ ਦੇ ਕੇ ਬਾਟਮ ਦੇ ਕਲਰ ਦਾ ਇਦਾਂ ਆਪਾਂ ਇਹਦੇ ਉੱਪਰ ਵਰਕ ਦਿੱਤਾ। ਜਿਹੜੇ ਆਪਣੇ ਫੈਬਰਿਕ 'ਚ ਕਲਰ ਆ ਰਹੇ ਆ, ਇਹਨਾਂ 'ਚੋਂ ਕਲਰ ਪਿਕ ਕਰਕੇ ਹੀ ਆਪਾਂ ਇਹਦੇ ਵਿੱਚ ਐਡ ਆਨ ਕੀਤੇ ਆ ਸਾਰੇ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਘੇਰੇ ਤੇ ਕੰਮ ਆ ਜਾਊਗਾ ਜੀ ਤੇ ਸਲੀਵਸ ਤੇ ਸੇਮ ਹੀ ਪੈਚ ਦੇ ਕੇ ਆਪਾਂ ਇਦਾਂ ਸਲੀਵਸ ਤੇ ਕੰਮ ਕੀਤਾ ਹੋਇਆ। ਚੈੱਕ ਕਰੋ ਤੁਸੀਂ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਪਲੇਨ ਸਲਵਾਰ ਰਹੂਗੀ ਜਿਹਦੇ ਨਾਲ ਫੁੱਲ ਪਟਿਆਲਾ ਹੈ। ਪਿਓਰ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਜੀ ਬੇਸ ਕਲਰ ਦਾ, ਤੇ ਬੜੀ ਪਿਆਰੀ ਜੀ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਠੀਕ ਹੈ ਜੀ, ਇਹ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ ਜੀ। ਦੇਖੋ ਜੀ, ਸੇਮ ਚੈੱਕ ਦੇ ਵਿੱਚ ਨਹੀਂ ਮਿਲੂਗਾ, ਕਈ ਵਾਰੀ ਕਲਰ ਤੇ ਚੈੱਕ ਡਿਫਰੈਂਟ ਹੋ ਜਾਂਦੇ ਆ, ਬਟ ਸੇਮ ਅਸੀਂ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਡਿਜ਼ਾਈਨ ਵਗੈਰਾ ਉਹ ਤੁਸੀਂ ਸਾਡੇ ਤੇ ਛੱਡ ਸਕਦੇ ਹੋ। ਕਲਰ ਵਗੈਰਾ ਜਿਹੜੇ ਥ੍ਰੈਡ ਦੇ ਯੂਜ਼ ਕਰਨੇ ਹੁੰਦੇ, ਉਹ ਅਸੀਂ ਫੈਬਰਿਕ ਦੇ ਅਕੋਰਡਿੰਗ ਹੀ ਯੂਜ਼ ਕਰਦੇ ਹਾਂ। ਤੇ ਬਹੁਤ ਹੀ ਪਿਆਰਾ ਜਿਹਾ ਆਪਣਾ ਪੈਟਰਨ ਬਣਿਆ ਆ। ਜਿੱਦਾਂ ਪ੍ਰਿੰਟ ਪ੍ਰਿੰਟ ਸ਼ਰਟ ਦੇ ਨਾਲ ਵੀ ਤੁਸੀਂ ਇਦਾਂ ਇਹਨੂੰ ਰੈਡੀ ਕਰਵਾ ਸਕਦੇ ਹੋ, ਡਿਜ਼ਾਈਨ ਕਰਵਾ ਕੇ ਇਦਾਂ। ਠੀਕ ਹੈ ਜੀ। ਹਾਂਜੀ, ਇਹ ਪਸ਼ਮੀਨੇ ਦਾ ਸੂਟ ਰਹੂਗਾ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ, ਓਨੀਅਨ, ਜ਼ਿਆਦਾ ਲਾਈਟ ਵੀ ਨਹੀਂ, ਜ਼ਿਆਦਾ ਡਾਰਕ ਵੀ ਨਹੀਂ, ਬੜਾ ਪਿਆਰਾ ਜਿਹਾ ਸ਼ੇਡ ਆ ਜੀ। ਬੜੀ ਪਿਆਰੀ ਜੀ ਇਹਦੀ ਨੈਕ ਰੈਡੀ ਕੀਤੀ ਆਪਾਂ ਹਾਫ ਬੈਂਡ ਦੇ ਕੇ। ਠੀਕ ਹੈ ਜੀ, ਐਂਡ ਕਲੀਆਂ ਦਾ ਪੈਨਲ ਜਾ ਰਿਹਾ। ਜਰੀ ਐਂਡ ਬਾਦਲਾ ਵਰਕ ਦੇ ਵਿੱਚ ਆਪਾਂ ਕਲੀਆਂ ਐਡ ਆਨ ਕੀਤੀਆਂ ਹੋਈਆਂ। ਸੈਂਟਰ ਪੈਨਲ ਦੇ ਵਿੱਚ ਇਦਾਂ ਬੰਚ ਦਿੱਤੇ ਹੋਏ ਆ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਐਂਡ ਫਿਨਿਸ਼ਿੰਗ ਵਰਕ ਦੀ। ਇਹਦੇ ਵਿੱਚ ਵੀ ਆਪਾਂ ਜਰੀ ਐਡ ਆਨ ਕੀਤੀ ਹੈ। ਸਿੰਗਲ ਟਾਂਕੇ ਦਾ ਕੰਮ ਰਹੂਗਾ ਪੂਰਾ ਸ਼ੇਡਿੰਗ ਦਾ। ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ ਫਿਨਿਸ਼ਿੰਗ। ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ। ਕਲੀਆਂ ਦਾ ਪੈਨਲ ਐਂਡ ਇਦਾਂ ਸੈਂਟਰ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਇਹ ਸੂਟ ਰੈਡੀ ਹੋਇਆ। ਠੀਕ ਹੈ ਜੀ, ਤੇ ਫੋਰ ਸਾਈਡ ਆਪਾਂ ਇਹਦੇ ਲੇਸ ਦੀ ਫਿਨਿਸ਼ਿੰਗ ਐਡ ਆਨ ਕੀਤੀ ਹੈ। ਘੇਰਾ ਐਂਡ ਚਾਕ ਜਿੱਦਾਂ ਆਪਣੇ ਵਰਕ ਦੇ ਵਿੱਚ ਸ਼ੇਡ ਆ ਰਿਹਾ। ਬਹੁਤ ਹੀ ਪਿਆਰੇ ਜਿਹੇ ਸ਼ੇਡ ਆਪਾਂ ਇਹਦੇ ਉੱਪਰ ਐਡ ਆਨ ਕੀਤੇ ਹੋਏ ਆ, ਫੈਬਰਿਕ ਦੇ ਲਾਈਟ ਡਾਰਕ ਲੈ ਕੇ ਬਹੁਤ ਪਿਆਰਾ ਜਿਹਾ ਕੰਮ ਹੋਇਆ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵ ਤੇ ਆਪਾਂ ਇਦਾਂ ਡਬਲ ਬਾਰਡਰ ਦੇ ਕੇ ਵਿੱਚ ਬੂਟੀ ਐਡ ਆਨ ਕੀਤੀ ਹੋਈ ਹੈ ਐਂਡ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਇਹਦੀਆਂ ਸਲੀਵਸ ਤੇ ਕੰਮ ਰਹੂਗਾ। ਇਹਦੇ ਨਾਲ ਆਪਾਂ ਪਟਿਆਲਾ ਸਲਵਾਰ ਰੈਡੀ ਕੀਤੀ ਹੈ। ਆਲ ਓਵਰ ਸੂਟ ਰਹੂਗਾ ਜੀ ਐਂਡ ਪਿਓਰ ਚਨੌਨ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ ਬੇਸ ਕਲਰ ਦਾ, ਤੇ ਦੁਪੱਟੇ ਨੂੰ ਵੀ ਆਪਾਂ ਇਦਾਂ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਕਲਰ ਬਹੁਤ ਜ਼ਿਆਦਾ ਪਿਆਰਾ ਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਜੀ। ਇਹ ਵਰਕ ਇੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਇਹਦੇ ਉੱਪਰ, ਇਹ ਤੁਸੀਂ ਕਰੇਪ ਤੇ, ਜਾਰਜਟ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਕਾਟਨ ਤੇ ਕਰਵਾ ਸਕਦੇ ਹੋ, ਪਸ਼ਮੀਨੇ ਤੇ ਕਰਵਾ ਸਕਦੇ ਹੋ, ਆਪਣੀ ਚੁਆਇਸ ਦੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ।
ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਆਪਣਾ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ। ਇਹ ਡਿਜ਼ਾਈਨ ਪਹਿਲਾਂ ਆਪਣਾ ਜਾਰਜਟ ਦੇ ਉੱਪਰ ਵੀ ਰੈਡੀ ਹੋਇਆ ਸੀ, ਇਸ ਵਾਰ ਇਹ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਆਪਾਂ। ਤੁਸੀਂ ਚੈੱਕ ਕਰੋ, ਪਸ਼ਮੀਨੇ ਦੇ ਉੱਪਰ ਵੀ ਬਹੁਤ ਪਿਆਰਾ ਲੱਗ ਰਿਹਾ, ਮਸਟਰਡ ਜਿਹਾ ਸ਼ੇਡ ਹੈ ਇਹ। ਇਦਾਂ ਦੀ ਨੈਕ ਰਹੂਗੀ, ਨੈਕ ਦੇ ਉੱਪਰ ਪ੍ਰੋਪਰ ਹੈਵੀ ਕੰਮ ਰਹੂਗਾ। ਠੀਕ ਹੈ ਜੀ, ਬੜੇ ਮਿੱਠੇ ਮਿੱਠੇ ਜਿਹੇ ਸ਼ੇਡ ਐਡ ਕੀਤੇ ਆਪਾਂ ਇਹਦੇ ਉੱਪਰ। ਸੈਂਟਰ 'ਚ ਬੂਟੀ ਆ ਜੂਗੀ ਤੇ ਹੈਵੀ ਘੇਰਾ ਆ ਜਾਂਦਾ, ਇਦਾਂ ਦਾ ਘੇਰਾ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਦਾ ਸਕੈਲਪਿੰਗ ਦਿੱਤੀ ਹੋਈ ਹੈ ਨੀਚੇ ਤੇ ਮਲਟੀ ਜੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਇਦਾਂ। ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਸਕੈਲਪਿੰਗ ਦੇ ਕੇ ਤੇ ਹੈਵੀ ਸਲੀਵਸ ਆ ਜਾਂਦੀਆਂ ਇਦਾਂ, ਪ੍ਰੋਪਰ ਹੈਵੀ ਸਲੀਵਸ ਰਹਿਣਗੀਆਂ। ਠੀਕ ਹੈ ਜੀ, ਇਹਦੀਆਂ ਸਲੀਵਸ ਰਹਿਣਗੀਆਂ ਤੇ ਇਹਦੇ ਬੈਕ ਦੇ ਉੱਪਰ ਵੀ ਆਪਾਂ ਇਦਾਂ ਬੂਟੀ ਐਡ ਆਨ ਕੀਤੀ ਹੋਈ ਹੈ। ਇਹਦੀ ਬੈਕ ਰਹੂਗੀ ਤੇ ਘੇਰੇ ਤੇ ਸਕੈਲਪਿੰਗ ਰਹੂਗੀ, ਬੈਕ ਐਂਡ ਫਰੰਟ। ਪਸ਼ਮੀਨੇ ਦੇ ਉੱਪਰ ਵੀ ਇਹ ਬਹੁਤ ਉੱਠ ਕੇ ਆਇਆ ਜੀ। ਇਹਦੀ ਸਲਵਾਰ ਆ ਗਈ, ਸੈਮੀ ਪਟਿਆਲਾ ਸਲਵਾਰ ਰੱਖੀ। ਕਲਰ ਇਹ ਵੀ ਬਹੁਤ ਪਿਆਰਾ ਪਸ਼ਮੀਨੇ ਦੇ ਵਿੱਚ ਹੀ ਰਹੂਗਾ ਜੀ, ਰੂਬੀ ਦਾ ਪਸ਼ਮੀਨਾ ਰਹੂਗਾ ਤੇ ਪਿਓਰ ਚਨੌਨ ਦਾ ਦੁਪੱਟਾ ਰੱਖਿਆ ਆਪਾਂ ਬੇਸ ਕਲਰ ਦਾ। ਦੁਪੱਟੇ ਨੂੰ ਹਜੇ ਲੇਸ ਦੀ ਫਿਨਿਸ਼ਿੰਗ ਹੋਊਗੀ। ਠੀਕ ਹੈ ਜੀ, ਕਲਰ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਰੱਖ ਸਕਦੇ ਹੋ, ਕਿਉਂਕਿ ਫੈਬਰਿਕ ਦੇ ਕਲਰ ਦੇ ਅਕੋਰਡਿੰਗ ਹੀ ਅਸੀਂ ਵਰਕ ਦੇ ਕਲਰ ਐਡ ਕਰਦੇ ਹਾਂ। ਠੀਕ ਹੈ ਜੀ, ਪਸ਼ਮੀਨੇ ਦਾ ਸੂਟ ਰਹੂਗਾ ਤੇ ਪਿਓਰ ਚਨੌਨ ਦਾ ਦੁਪੱਟਾ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਪਸ਼ਮੀਨਾ ਫੈਬਰਿਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਮਹਿੰਦੀ ਸ਼ੇਡ ਰਹੂਗਾ। ਇਹਦੇ ਇਦਾਂ ਕਲੀਆਂ ਦਾ ਪੈਨਲ ਆ ਜਾਊਗਾ। ਆਫ ਵਾਈਟ the touch ਦਿੱਤਾ ਆਪਾਂ ਇਹਦੇ ਨਾਲ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ, cream off white colour. ਪੋਟਲੀ ਬਟਨ ਦਿੱਤੇ ਆਪਾਂ ਆਫ ਵਾਈਟ ਕਲਰ ਦੇ, ਕਲੀਆਂ ਆ ਜਾਣਗੀਆਂ। ਠੀਕ ਹੈ ਜੀ, ਇਦਾਂ ਕਲੀਆਂ ਦਾ ਪੈਨਲ ਆ ਜਾਊਗਾ। ਆਫ ਵਾਈਟ ਕਲਰ ਦੀ ਆਪਾਂ ਬੜੀ ਪਿਆਰੀ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਪਿਆਰਾ। ਇਹਦੇ ਉੱਪਰ ਕਲਰ ਬਹੁਤ ਜ਼ਿਆਦਾ ਉੱਠ ਕੇ ਆਏ ਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ ਇਦਾਂ, ਇਹ ਸਲੀਵਸ ਤੇ ਕੰਮ ਰਹੂਗਾ। ਹੈਵੀ ਸਲੀਵਸ ਰੈਡੀ ਹੋਈਆਂ ਇਦਾਂ, ਬਹੁਤ ਹੀ ਪਿਆਰੀਆਂ ਜੀ। ਤੇ ਇਹਦੇ ਬੈਕ ਤੇ ਵੀ ਆਪਾਂ ਕਲੀਆਂ ਐਡ ਆਨ ਕੀਤੀਆਂ ਹੋਈਆਂ। ਇਹਦੀ ਬੈਕ ਆ ਗਈ, ਬੈਕ ਦੇ ਉੱਪਰ ਇਦਾਂ ਕਲੀਆਂ ਆ ਜਾਣਗੀਆਂ। ਫਰੰਟ ਐਂਡ ਬੈਕ ਤੇ ਕਲੀਆਂ ਆ ਜਾਣਗੀਆਂ, ਹੈਵੀ ਸਲੀਵਸ ਰਹਿਣਗੀਆਂ। ਇਹ ਡਿਜ਼ਾਈਨ ਵੀ ਆਪਣਾ ਜਾਰਜਟ ਦੇ ਉੱਪਰ ਵੀ ਰੈਡੀ ਹੁੰਦਾ, ਪਸ਼ਮੀਨੇ ਦੇ ਉੱਪਰ ਵੀ ਰੈਡੀ ਹੁੰਦਾ ਤੇ ਇਹ ਆਪਣਾ ਡਿਫਰੈਂਟ ਕਲਰ ਤੇ ਰੈਡੀ ਹੋਇਆ। ਇਹ ਬੜਾ ਮਿੱਠਾ ਜਿਹਾ ਸ਼ੇਡ ਆ ਮਹਿੰਦੀ ਟੋਨ ਦਾ। ਇਹ ਆ ਗਈ ਜੀ ਇਹਦੇ ਨਾਲ ਸਲਵਾਰ। ਸਲਵਾਰ ਸੈਮੀ ਪਟਿਆਲਾ ਰੱਖੀ ਹੈ ਜੀ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਬੇਸ ਕਲਰ ਦਾ। ਦੁਪੱਟੇ ਨੂੰ ਫਿਨਿਸ਼ਿੰਗ ਹੋਣੀ ਹੈ ਜੀ ਹਜੇ ਲੇਸ ਦੀ। ਬਾਕੀ ਟਾਈ ਐਂਡ ਡਾਈ ਦੁਪੱਟਾ ਵੀ ਤੁਸੀਂ ਰੱਖ ਸਕਦੇ ਹੋ, ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੁੰਦਾ। ਇਹ ਪਲੇਨ ਦੁਪੱਟਾ ਲਾਈਕ ਕਰਦੇ ਆ ਤਾਂ ਆਪਾਂ ਪਲੇਨ ਰੱਖਿਆ। ਪਿਓਰ ਚਨੌਨ ਦਾ ਦੁਪੱਟਾ, ਪਸ਼ਮੀਨੇ ਦਾ ਸੂਟ ਰਹੂਗਾ ਜੀ। ਕਲਰ ਵੀ ਇਹ ਬਹੁਤ ਪਿਆਰਾ, ਬਾਕੀ ਤੁਹਾਡੀ ਚੁਆਇਸ ਹੈ ਕਲਰ ਦੀ।
ਇਹ ਵੀ ਆਪਣਾ ਪਸ਼ਮੀਨੇ ਤੇ ਰੈਡੀ ਹੋਇਆ ਜੀ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਰਹੂਗਾ, ਮਹਿੰਦੀ ਸ਼ੇਡ ਆ ਇਹ। ਬਹੁਤ ਹੀ ਪਿਆਰਾ ਜਿਹਾ ਇਹ ਵੀ ਆਪਣਾ ਡਿਜ਼ਾਈਨ ਰੈਡੀ ਹੋਇਆ। ਇਹਦੀ ਨੈਕ ਆ ਗਈ ਜੀ, ਜਿੱਦਾਂ ਆਪਾਂ ਵਰਕ ਕੀਤਾ ਹੋਇਆ ਸੇਮ ਕਲਰ ਦੇ ਆਪਾਂ ਕਲਰਫੁੱਲ ਪੋਟਲੀ ਬਟਨ ਦਿੱਤੇ ਆ, ਲੇਸ ਦੀ ਫਿਨਿਸ਼ਿੰਗ ਦਿੱਤੀ ਆ ਨੈਕ ਤੇ। ਇਹਦੇ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਜੀ ਆਪਾਂ। ਇਹਦਾ ਘੇਰਾ ਆ ਗਿਆ, ਆਪਾਂ ਫੈਬਰਿਕ ਦੇ ਲਾਈਟ ਕਲਰ ਦੇ ਕੇ ਇਦਾਂ ਕੱਟ ਵਰਕ ਦਿੱਤਾ ਹੋਇਆ। ਇਹ ਆਪਣਾ ਡਿਜ਼ਾਈਨ ਸੁਪਰ ਹਿੱਟ ਹੈ ਜੀ। ਇਹ ਬਹੁਤ ਸਾਰੇ ਕਲਰਾਂ ਤੇ ਰੈਡੀ ਹੁੰਦਾ ਤਾਂ ਹਰ ਕਲਰ ਤੇ ਹੀ ਉੱਠ ਕੇ ਆਉਂਦਾ। ਇਹ ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹਦਾ ਘੇਰੇ ਦਾ ਕੰਮ ਆ ਗਿਆ, ਲਾਈਟ ਕਲਰ ਦੇ ਕੇ ਇਦਾਂ ਕੱਟ ਵਰਕ ਆ ਜਾਂਦਾ ਹੈ। ਬੜੇ ਪਿਆਰੇ ਪਿਆਰੇ ਜਿਹੇ ਆਪਾਂ ਇਹਦੇ ਵਿੱਚ ਸ਼ੇਡ ਦਿੱਤੇ ਆ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਆਪਾਂ ਮਲਟੀ ਕਲਰ ਜਿੱਦਾਂ ਆਪਣੇ ਵਰਕ ਦੇ ਵਿੱਚ ਆ ਰਿਹਾ। ਘੇਰਾ ਆ ਗਿਆ ਜੀ, ਨੈਕ ਤੇ ਪੋਟਲੀ ਬਟਨ ਦਾ ਡਿਜ਼ਾਈਨ ਦੇ ਦਿੱਤਾ ਆਪਾਂ ਐਂਡ ਸਲੀਵਸ ਤੇ ਵੀ ਸੇਮ ਬਾਰਡਰ ਦੇ ਕੇ ਸਲੀਵਸ ਦੇ ਉੱਪਰ ਵੀ ਇਦਾਂ ਪੂਰਾ ਇੱਕ ਬੰਚ ਦਿੱਤਾ ਹੋਇਆ। ਇਹ ਸਲੀਵਸ ਦਾ ਕੰਮ ਆ ਗਿਆ। ਡਿਜ਼ਾਈਨ ਇਹ ਹੁੰਦਾ ਜੀ, ਹਰ ਕਲਰ ਦੇ ਉੱਪਰ ਹੀ ਉੱਠ ਕੇ ਆਉਂਦਾ। ਇਹ ਸਲਵਾਰ ਆ ਗਈ ਜੀ ਇਹਦੀ, ਸੈਮੀ ਪਟਿਆਲਾ ਆਪਾਂ ਇਹਦੇ ਨਾਲ ਸਲਵਾਰ ਰੱਖੀ ਹੈ ਤੇ ਦੁਪੱਟਾ ਇਹਦਾ ਆਪਾਂ ਟਾਈ ਐਂਡ ਡਾਈ ਕੀਤਾ, ਜੋ ਕਿ ਬਹੁਤ ਪਿਆਰਾ ਰੈਡੀ ਹੋਇਆ। ਸੈਂਟਰ ਆਪਾਂ ਇਹਦਾ ਰੱਖਿਆ ਜੀ ਪਲੇਨ, ਟਾਈ ਐਂਡ ਡਾਈ ਜਿੱਦਾਂ ਵਰਕ ਚ ਕਲਰ ਆ ਕੇ ਦਿੱਤੀ ਹੋਈ ਹੈ, ਮਲਟੀ ਹੀ ਲੇਸ ਦਿੱਤੀ ਆ ਆਪਾਂ ਇਹਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਇਹ ਵਿੰਟਰ ਦੇ ਲਈ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ। ਬਾਕੀ ਫੈਬਰਿਕ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ ਤੇ ਨੂੰ ਡਿਜ਼ਾਈਨ ਨੂੰ ਰੈਡੀ ਕਰਵਾ ਸਕਦੇ ਹੋ ਤੇ ਕਲਰ ਵੀ ਚੁਆਇਸ ਦਾ ਰੱਖ ਸਕਦੇ ਹੋ। ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਕਿਵੇਂ ਦੇ ਲੱਗੇ। ਵੀਡੀਓ ਵਾਚ ਕਰਨ ਲਈ ਧੰਨਵਾਦ।